Diljit, the next level.
ਇੱਕ ਐਲਬਮ ਜਿਹਨੇ ਦਿਲਜੀਤ ਨੂੰ ਮੇਨਸਟ੍ਰੀਮ ਰੈਕਗਨੀਸ਼ਨ ਦਿੱਤੀ। ਇਸ ਐਲਬਮ ਵਿੱਚ ਦਿਲਜੀਤ ਐਂਡ ਹਨੀ ਸਿੰਘ ਦੀ ਕੋਲੈਬੋਰੇਸ਼ਨ ਨੇ ਮੈਜਿਕ ਕ੍ਰੀਏਟ ਕੀਤਾ, ਜਿੱਥੋਂ ਸਿਰਫ music ਹੀ ਨਹੀਂ ਪਰ ਇੱਕ ਨਵਾਂ ਟ੍ਰੈਂਡ ਸ਼ੁਰੂ ਹੋਇਆ, ਜਿੱਥੇ ਪੰਜਾਬੀ ਬੀਟਸ ਨੇ ਇੰਟਰਨੈਸ਼ਨਲ ਲੈਵਲਸ ਤੇ ਆਪਣੀ ਛਾਪ ਛੱਡੀ। ਦ ਨੈਕਸਟ ਲੈਵਲ ਦੇ ਹਰ ਇੱਕ ਟਰੈਕ ਇੱਕ ਮਾਸਟਰਪੀਸ ਸੀ। ਗੀਤਾਂ ਦੀ ਪ੍ਰੋਡਕਸ਼ਨ ਕੁਆਲਿਟੀ, ਲਿਰਿਕਸ ਦੀ ਡੈਪਥ ਤੇ ਬੀਟਸ ਦਾ ਫਿਊਜ਼ਨ ਲੋਕਾਂ ਨੂੰ ਅਟਰੈਕਟ ਕਰਦਾ ਸੀ। ਹਨੀ ਸਿੰਘ ਦੀ ਹਾਈ ਐਨਰਜੀ music ਸਟਾਈਲ ਤੇ ਦਿਲਜੀਤ ਦੀ ਆਵਾਜ਼ ਦਾ ਕੰਬੀਨੇਸ਼ਨ ਉਸ ਟਾਈਮ ਪੰਜਾਬੀ ਇੰਡਸਟਰੀ ਵਿੱਚ ਇੱਕ ਅਨਐਕਸਪਲੋਰਡ ਜ਼ੋਨ ਸੀ। ਇਹ ਐਲਬਮ ਦੇ ਗੀਤਾਂ ਨੇ ਹਰ ਇਵੈਂਟ, ਹਰ ਜਗ੍ਹਾ, ਹਰ ਕਾਰ ਸਟੀਰੀਓ 'ਚ ਆਪਣਾ ਘਰ ਬਣਾ ਲਿਆ ਸੀ। ਐਲਬਮ ਦੇ ਆਈਕੋਨਿਕ ਟਰੈਕਸ ਜਿਵੇਂ ਦੇਸੀ ਦਾਰੂ, ਪੰਗਾ ਤੇ ਲੱਕ ਅਠਾਈ ਸਿਰਫ ਹਿੱਟ ਹੀ ਨਹੀਂ ਬਣੇ, ਉਹ ਪੰਜਾਬੀ ਯੂਥ ਲਈ ਇੱਕ ਐਂਥਮ ਬਣ ਗਏ ਸੀ। ਲੱਕ ਅਠਾਈ ਤਾਂ ਇੰਨਾ ਪਪੂਲਰ ਹੋਇਆ ਕਿ ਬਿਲਬੋਰਡ ਦੇ ਟੌਪ ਇੰਡੀਅਨ Song ਲਿਸਟ ਵਿੱਚ ਵੀ ਲਿਸਟ ਹੋ ਗਿਆ ਸੀ। ਇਹ ਸਿਰਫ ਦਿਲਜੀਤ ਲਈ ਨਹੀਂ, ਪਰ punjabi music ਲਈ ਵੀ ਇੱਕ ਇੰਟਰਨੈਸ਼ਨਲ।